ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਹਰ ਰੋਜ਼ ਦੋ ਹਜ਼ਾਰ ਸਤਾਈ ਵਿਧਾਨ ਸਭਾ ਚੋਣਾਂ ਦੀ ਤਿਆਰੀ ਲਈ ਕੀਤੇ ਜਾ ਰਹੇ ਐਲਾਨ ਤੇ ਪੰਜਾਬ ਦੇ ਲੋਕਾਂ ਨਾਲ ਕੀਤੇ ਜਾ ਰਹੇ ਵਾਅਦਿਆਂ ਸੰਬੰਧੀ ਗੱਲਬਾਤ ਜਿਹੜੀ ਆ ਉਹ ਕਰਾਂਗੇ, ਕਿਉਂਕਿ ਅਜੇ ਭਾਵੇਂ ਵਿਧਾਨ ਸਭਾ ਚੋਣਾਂ ਲਈ ਕਾਫੀ ਟਾਈਮ ਪਿਆ ਆ, ਲੇਕਿਨ ਫਿਰ ਵੀ ਉਹਨਾਂ ਵੱਲੋਂ ਤਿਆਰੀ ਜਿਹੜੀ ਆ ਉਹ ਜ਼ੋਰ ਸ਼ੋਰ ਨਾਲ ਕੀਤੀ ਜਾ ਰਹੀ ਹੈ। ਇਸੇ ਲਈ ਉਹਨਾਂ ਵੱਲੋਂ ਵੱਖ-ਵੱਖ ਵਕਤ ਦੇ ਉੱਤੇ ਜਿਹੜੇ ਐਲਾਨਨਾਮੇ ਆ ਜਾਂ ਵਾਅਦਾਨਾਮੇ ਆ ਉਹ ਕੀਤੇ ਜਾ ਰਹੇ। ਹੁਣ ਬੇਸ਼ੱਕ ਉਹਨਾਂ ਦਾ ਰਾਜ ਪ੍ਰਬੰਧ ਜਿਹੜਾ ਆ ਉਹ ਪੰਜਾਬ ਦੇ ਲੋਕਾਂ ਨੇ ਆਪਣੀ ਅੱਖੀਂ ਵੇਖ ਲਿਆ ਆ, ਉਹ ਇਸ ਰਾਜ ਪ੍ਰਬੰਧ ਦੇ ਅਧੀਨ ਆਪਣੇ ਆਪ ਨੂੰ ਕਿੰਨੇ ਕੁ ਸੁਰੱਖਿਅਤ ਸਮਝਦੇ ਆ, ਕਿੰਨੇ ਕੁ ਆਰਾਮਦੇਹ ਸਮਝਦੇ ਆ, ਕਿੰਨੇ ਕੁ ਇਸ ਗੱਲ ਨੂੰ ਸਮਝਦੇ ਆ ਕਿ ਉਹ ਆਪਣੇ ਤੌਰ ਦੇ ਉੱਤੇ ਖੁਸ਼ਹਾਲ ਤੇ ਵਧੀਆ ਜੀਵਨ ਇਸ ਰਾਜ ਪ੍ਰਬੰਧ ਦੇ ਅਧੀਨ ਬਤੀਤ ਕਰ ਰਹੇ ਆ, ਵਗੈਰਾ ਵਗੈਰਾ। ਜੇਕਰ ਉਹ ਵਧੀਆ ਜੀਵਨ ਬਤੀਤ ਕਰ ਰਹੇ ਆ ਔਰ ਖੁਸ਼ਹਾਲ ਹਨ, ਕੋਈ ਉਹਨਾਂ ਦੀ ਸਮੱਸਿਆ ਨਹੀਂ। ਜੇਕਰ ਮਾੜੀ ਮੋਟੀ ਸਮੱਸਿਆ ਅਕਸਰ ਕਿਸੇ ਨਾ ਕਿਸੇ ਰਾਜ ਪ੍ਰਬੰਧ ਦੇ ਅਧੀਨ ਹੁੰਦੀ ਹੈ, ਉਹ ਤਾਂ ਹਰੇਕ ਰਾਜ ਪ੍ਰਬੰਧ ਦੇ ਵਿੱਚ ਹੁੰਦੀ ਆ, ਲੇਕਿਨ ਜੇ ਉਹਨਾਂ ਨੂੰ ਮਾੜੀ ਮੋਟੀ ਗੱਲ ਦਾ ਕੋਈ ਤਕਲੀਫ ਹੁੰਦੀ ਵੀ ਹੈ ਤਾਂ ਉਹ ਉਹਨੂੰ ਬਰਦਾਸ਼ਤ ਕਰ ਰਹੇ ਹੁੰਦੇ ਆ, ਤਾਂ ਫਿਰ ਵੀ ਉਹ ਜੇਕਰ ਇਹ ਸਮਝਦੇ ਆ ਕਿ ਉਹ ਦੂਸਰੀਆਂ ਸਰਕਾਰਾਂ ਨਾਲੋਂ ਇਸ ਸਰਕਾਰ ਵਿੱਚ ਆਪਣੀ ਜ਼ਿੰਦਗੀ ਜਿਹੜੀ ਆ ਉਹ ਵਧੀਆ ਤਰੀਕੇ ਦੇ ਨਾਲ ਬਤੀਤ ਕਰ ਰਹੇ ਆ, ਤਾਂ ਇਹਦੇ ਵਿੱਚ ਉਹ ਆਪਣੇ ਆਪ ਨੂੰ ਵਧੀਆ ਜੀਵਨ ਜਿਹੜਾ ਉਹ ਬਤੀਤ ਕਰ ਰਹੇ ਸਮਝਦੇ ਆ। ਹੁਣ ਜਿਹੜੀਆਂ ਆਖਰ ਮੈਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਜੇਕਰ ਆਮ ਆਦਮੀ ਪਾਰਟੀ ਜਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਉਸ ਸਮੇਂ ਲੋਕਾਂ ਨਾਲ ਕੁਝ ਵਾਅਦੇ ਕੀਤੇ ਸਨ, ਉਹ ਵਾਅਦੇ ਕਿੱਥੋਂ ਤੱਕ ਨਿਭਾਏ ਗਏ ਹਨ ਇਹ ਜਾਂ ਤਾਂ ਪੰਜਾਬ ਸਰਕਾਰ ਜਾਣਦੀ ਹੋਏਗੀ ਜਾਂ ਫਿਰ ਪੰਜਾਬ ਦੇ ਲੋਕ ਜਾਣਦੇ ਹੋਣਗੇ। ਇਹਦੇ ਬਾਰੇ ਤਾਂ ਇਹ ਦੋਵੇਂ ਧਿਰਾਂ ਚੰਗੀ ਤਰ੍ਹਾਂ ਜਾਣਦੀਆਂ ਹੋਣਗੀਆਂ ਕਿ ਉਹ ਵਾਅਦੇ ਜਿਹੜੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨਾਲ ਕੀਤੇ ਗਏ ਸਨ ਉਹ ਕਿੱਥੋਂ ਕੁ ਤੱਕ ਵਫਾ ਹੋਏ ਹਨ ਤੇ ਉਹਨਾਂ ਵਿੱਚੋਂ ਕਿੰਨੇ ਕੁ ਵਾਅਦੇ ਇਹ ਹੋ ਪੂਰੇ ਹੋ ਗਏ ਹਨ ਜਾਂ ਕਿੰਨੇ ਕੁ ਵਾਅਦੇ ਜਿਹੜੇ ਆ ਉਹ ਬਾਕੀ ਰਹਿ ਗਏ ਹਨ ਰਹਿ ਗਏ ਹਨ। ਸੋ ਸਭ ਤੋਂ ਪਹਿਲਾਂ ਇਸ ਵੇਲੇ ਜਿਹੜਾ ਮਾਨ ਸਾਹਿਬ ਵੱਲੋਂ ਵਾਅਦਾ ਕੀਤਾ ਜਾ ਰਿਹਾ ਆ, ਉਹ ਹੈ ਪੰਜਾਬ ਦੇ ਜਿਹੜੇ ਜ਼ਿਮੀਂਦਾਰ ਹੈ, ਉਹਨਾਂ ਦੀ ਜਿਹੜੀ ਜ਼ਮੀਨ ਹੈ ਉਹ ਲੈਂਡ ਪੂਲਿੰਗ ਦੇ ਨਾਂ ਤੇ ਇੱਕ ਸਕੀਮ ਜਿਹੜੀ ਆ ਉਹ ਪੰਜਾਬ ਗੌਰਮੈਂਟ ਵੱਲੋਂ ਚਲਾਈ ਜਾ ਰਹੀ, ਜਿਹਦੇ ਤਹਿਤ ਉਹਨਾਂ ਨੇ ਕਿਸਾਨਾਂ ਕੋਲੋਂ ਜ਼ਮੀਨ ਲੈ ਕੇ ਕੁਝ ਇੱਕ ਸ਼ਹਿਰਾਂ ਦੇ ਵਿੱਚ ਉਹ ਜ਼ਮੀਨ ਅਕਵਾਇਰ ਕਰਕੇ ਉਹਨਾਂ ਉੱਥੇ ਕੋਈ ਅਰਬਨ ਅਸਟੇਟ ਵਗੈਰਾ ਉਹ ਬਣਾਉਣੇ ਹਨ ਔਰ ਉਹਨਾਂ ਦੀ ਉੱਥੇ ਨਿਸ਼ਾਨਦੇਹੀ ਸ਼ਾਇਦ ਕੀਤੀ ਹੋਈ ਆ ਜਾਂ ਕੁਛ ਬਾਕੀ ਆ। ਉਹ ਜਿਹੜੀ ਜ਼ਮੀਨ ਹੈ ਅਕਵਾਇਰ ਕਰਨੀ ਆ, ਉਹਦੇ ਬਾਰੇ ਵੱਖੋ ਵੱਖਰੀਆਂ ਗੱਲਾਂ ਵੱਖੋ ਵੱਖਰੇ ਟਾਈਮ ਸਿਰ ਜਿਹੜੀਆਂ ਸੁਣਨ ਨੂੰ ਮਿਲਦੀਆਂ ਆ। ਅਜੇ ਕੋਈ ਸਹੀ ਤਰੀਕੇ ਦੇ ਨਾਲ ਜੋ ਕੋਈ ਫਾਈਨਲ ਗੱਲ ਜਿਹੜੀ ਆ ਉਹਦੇ ਬਾਰੇ ਸੁਣਨ ਨੂੰ ਮਿਲ ਨਹੀਂ ਰਹੀ। ਕਈ ਕੁਛ ਬੋਲਿਆ, ਕੋਈ ਕੁਛ ਬੋਲਿਆ, ਇਸੇ ਤਰ੍ਹਾਂ ਸਰਕਾਰੀ ਅਧਿਕਾਰੀ ਵੀ ਕੁਛ ਬੋਲ ਰਹੇ ਆ, ਜਿਹੜੇ ਬਿਊਰੋ ਪੋਲੀਟੀਕਲ ਲੀਡਰ ਆ ਉਹ ਵੀ ਵੱਖੋ ਵੱਖਰੀ ਜਿਹੜੀ ਜਾਣਕਾਰੀ ਆ ਲੋਕਾਂ ਤੱਕ, ਮੀਡੀਆ ਤੱਕ ਉਹ ਪਹੁੰਚਾ ਰਹੇ ਆ। ਪਰ ਇਹ ਅੱਜ ਤੱਕ ਸਾਡੇ ਵਰਗੇ ਬੰਦੇ ਕੋਲ ਵੀ ਕੋਈ ਇਹਦੀ ਪੁਖਤਾ ਜਾਣਕਾਰੀ ਨਹੀਂ ਕਿ ਇਹ ਸਕੀਮ ਜਿਹੜੀ ਆ ਕਿਸ ਤਰ੍ਹਾਂ ਚਾਲੂ ਕੀਤੀ ਜਾਏਗੀ ਜਾਂ ਇਹਦੇ ਕੀ ਕੀ ਨਿਯਮ ਹੈ ਜਾਂ ਇਹਦੇ ਕੀ ਕੀ ਫਾਇਦੇ ਆ। ਇਹ ਸਾਰਾ ਸਾਰੇ ਦਾ ਸਾਰਾ ਰੋਲ ਘਚੋਲਾ ਅਜੇ ਤੱਕ ਪਿਆ ਹੋਇਆ ਆ, ਜਿਹਦੇ ਵਿੱਚ ਲੋਕ ਜਿਹੜੇ ਆ ਉਹ ਭੰਬਲ ਭੂਸੇ ਵਿੱਚ ਪਏ ਹੋਏ ਆ। ਉਹ ਇਹ ਸੋ ਇਹ ਲੈਂਡ ਜਿਹੜੀ ਸਕੀਮ ਹੈ, ਲੈਂਡ ਪੂਲਿੰਗ ਸਕੀਮ ਜਿਹਦਾ ਨਾਂ ਆ, ਉਹ ਅਜੇ ਤੱਕ ਕਿਸੇ ਤਣ ਪੱਤਣ ਲੱਗਣ ਦਾ ਨਾਮ ਨਹੀਂ ਲੈ ਰਹੇ। ਇੱਕੋ ਇੱਕ ਜਿਹੜੀ ਗੱਲ ਅਸੀਂ ਦੇਖ ਰਹੇ ਹਾਂ ਕਿ ਐਡੀ ਦੂਰ ਬੈਠੇ ਅਸੀਂ ਜੋ ਕੁਛ ਵੀਡੀਓ ਰਾਹੀਂ ਜਾਂ ਹੋਰ ਟੀਵੀ ਚੈਨਲਾਂ ਰਾਹੀਂ ਦੇਖ ਰਹੇ ਹਾਂ ਕਿ ਜਿੰਨੇ ਵੀ ਜ਼ਿਮੀਂਦਾਰ ਜਾਂ ਜਿਨ੍ਹਾਂ ਦੀ ਜ਼ਮੀਨ ਇਸ ਸਕੀਮ ਹੇਠਾਂ ਆ ਰਹੀ ਆ, ਉੱਥੇ ਪੁਲਿਸ ਦੇ ਪੁਲਿਸ ਫੋਰਸ ਔਰ ਜਿਹੜੇ ਜ਼ਿਮੀਂਦਾਰ ਆ ਉਸ ਹਲਕੇ ਦੇ ਵਿੱਚ ਉਹਨਾਂ ਦੇ ਉੱਪਰ ਪੁਲਿਸ ਫੋਰਸ ਜਿਹੜੀ ਆ ਬੜੀ ਜ਼ੋਰ ਦੇ ਨਾਲ ਡੰਡੇ ਵਰਸਾ ਰਹੀ ਆ, ਉਹਨਾਂ ਦਾ ਕੁੱਟ ਕੁਟਾਪਾ ਕਰ ਰਹੀ ਆ, ਉਹਨਾਂ ਨੂੰ ਨੱਠਣ ਨੂੰ ਥਾਂ ਨਹੀਂ ਮਿਲ ਰਿਹਾ। ਲੇਕਿਨ ਜਿਹੜੇ ਜ਼ਿਮੀਂਦਾਰ ਆ ਉਹ ਇਸ ਗੱਲ ਲਈ ਬਜ਼ਿੱਦ ਆ ਕਿ ਉਹ ਕਿਸੇ ਵੀ ਹਾਲਤ ਵਿੱਚ ਸਰਕਾਰ ਨੂੰ ਆਪਣੀ ਜ਼ਮੀਨ ਦਾ ਕੋਈ ਵੀ ਹਿੱਸਾ ਦੇਣ ਲਈ ਤਿਆਰ ਨਹੀਂ। ਉਹ ਇਹ ਵੀ ਦਾਅਵਾ ਕਰ ਰਹੇ ਆ, ਬੇਸ਼ੱਕ ਉਹ ਵੱਢੇ ਜਾਣ, ਕੱਟੇ ਜਾਣ ਜਾਂ ਮਾਰੇ ਜਾਣ, ਲੇਕਿਨ ਉਹ ਆਪਣੀ ਜ਼ਮੀਨ ਦਾ ਕੋਈ ਵੀ ਟੁਕੜਾ ਜਿਹੜਾ ਉਹ ਸਰਕਾਰ ਨੂੰ ਦੇਣ ਲਈ ਤਿਆਰ ਨਹੀਂ। ਇਹ ਵੀ ਇੱਕ ਬੜੀ ਹਮਾਕਤ ਹੈ ਕਿ ਡੈਮੋਕ੍ਰੇਸੀ ਦਾ ਯੁੱਗ ਹੋਵੇ, ਡੈਮੋਕ੍ਰੇਸੀ ਦੇ ਨਾਂ ਤੇ ਪੰਜਾਬ ਅੰਦਰ ਸਰਕਾਰ ਚੱਲ ਰਹੀ ਹੋਵੇ, ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਸਰਕਾਰ ਜਿਹੜੀ ਆ ਆਪਣੇ ਲਾਅ ਐਨਫੋਰਸਮੈਂਟ ਏਜੰਸੀ ਦੇ ਰਾਹੀਂ ਆਪਣੇ ਨਾਗਰਿਕਾਂ ਦਾ, ਆਪਣੇ ਲੋਕਾਂ ਦਾ ਇੰਨਾ ਲਹੂ ਲੁਹਾਨ ਕਰ ਦੇਵੇ, ਇਹ ਵੀ ਇੱਕ ਬੜੀ ਹਮਾਕਤ ਵਾਲੀ ਗੱਲ ਹੈ ਔਰ ਲੋਕਾਂ ਦੇ ਉੱਪਰ ਬੜਾ ਵੱਡਾ ਜਿਹੜਾ ਜ਼ੁਲਮ ਹੈ ਉਹ ਕਰੇ, ਇਹ ਕੋਈ ਚੰਗੀ ਗੱਲ ਦਿਖਾਈ ਨਹੀਂ ਦੇ ਰਹੀ। ਇਹਦੇ ਲਈ ਪੰਜਾਬ ਸਰਕਾਰ ਨੂੰ ਤੁਰੰਤ ਐਕਸ਼ਨ ਲੈ ਕੇ ਇਸ ਇਸ ਹਰਕਤ ਵਿੱਚ ਆਉਣਾ ਚਾਹੀਦਾ ਆ ਕਿ ਪੰਜਾਬ ਦੇ ਜ਼ਿਮੀਂਦਾਰਾਂ ਉੱਪਰ ਕਿਸੇ ਕਿਸਮ ਦਾ ਵੀ ਜ਼ੁਲਮ ਜਿਹੜਾ ਉਹ ਨਾ ਢਾਇਆ ਜਾਵੇ। ਜੇਕਰ ਕਿਸਾਨ ਆਪਣੀ ਜ਼ਮੀਨ ਸਰਕਾਰ ਨੂੰ ਦੇਣ ਲਈ ਤਿਆਰ ਹਨ ਤਦ ਵੀ ਠੀਕ ਹੈ, ਔਰ ਉਹਨਾਂ ਕੋਲੋਂ ਕਿਸੇ ਵੀ ਕਿਸਮ ਦੀ ਜ਼ਬਰਦਸਤੀ ਨਾ ਕੀਤੀ ਜਾਵੇ ਉਹਨਾਂ ਦੇ ਕੋਲੋਂ ਕਿਸੇ ਵੀ ਸਕੀਮ ਦੇ ਤਹਿਤ ਜ਼ਮੀਨ ਲੈਣ ਦੇ ਲਈ। ਇਹਦੇ ਵਿੱਚ ਹੀ ਪੰਜਾਬ ਸਰਕਾਰ ਦਾ ਭਲਾ ਆ, ਇਹਦੇ ਵਿੱਚ ਹੀ ਪੰਜਾਬ ਤੇ ਪੰਜਾਬੀਆਂ ਦਾ ਭਲਾ ਆ। ਸੋ ਇਹਦੇ ਵਿੱਚ ਇਹ ਜੇਕਰ ਗੱਲ ਬਣਦੀ ਆ ਤਾਂ ਲੋਕਾਂ ਨੂੰ ਕੌਨਫੀਡੈਂਸ ਦੇ ਵਿੱਚ ਲੈ ਕੇ ਕੋਈ ਵੀ ਸਕੀਮ ਜਿਹੜੀ ਆ ਉਹ ਨੇਪਰੇ ਤਾਂ ਚਾੜ੍ਹੀ ਜਾ ਸਕਦੀ ਆ, ਲੇਕਿਨ ਲੋਕਾਂ ਉੱਪਰ ਅਤਿਆਚਾਰ ਕਰਕੇ, ਲੋਕਾਂ ਉੱਪਰ ਡਾਂਗਾਂ ਵਰ੍ਹਾ ਕੇ ਇਹ ਕਦੇ ਵੀ ਕੋਈ ਸਕੀਮ ਜਿਹੜੀ ਆ ਸਰਕਾਰ ਦੀ ਉਹ ਸਫਲ ਨਹੀਂ ਹੋ ਸਕਦੀ। ਅੱਜ ਜਿਹੜਾ ਪੰਜਾਬ ਦਾ ਕਿਸਾਨ ਹੈ ਉਹ ਸੜਕਾਂ ਦੇ ਉੱਪਰ ਉਤਰਿਆ ਹੋਇਆ ਆ। ਕਈ ਕਿਸਾਨ ਜਿਹੜੇ ਆ ਆਪਣੀਆਂ ਜ਼ਮੀਨਾਂ ਦੀ ਰਾਖੀ ਦੇ ਲਈ ਆਪਣੀਆਂ ਜ਼ਮੀਨਾਂ ਦੇ ਆਸ-ਪਾਸ ਰਾਤ ਨੂੰ ਵੀ ਬੈਠਦੇ ਆ, ਦਿਨੇ ਵੀ ਬੈਠਦੇ ਆ ਔਰ ਉਹਨਾਂ ਜ਼ਮੀਨਾਂ ਦੀ ਰਖਵਾਲੀ ਕਰਦੇ ਆ। ਕਿੰਨੀ ਮੁਸੀਬਤ ਵਿੱਚ ਉਹ ਫਸੇ ਹੋਏ ਆ, ਲੇਕਿਨ ਸਰਕਾਰ ਦੇ ਜ਼ੁਲਮਾਂ ਦਾ ਜ਼ੁਲਮਾਂ ਨੂੰ ਬਰਦਾਸ਼ਤ ਕਰਦੇ ਹੋਏ ਆਪਣੀਆਂ ਜ਼ਮੀਨਾਂ ਦੀ ਕਿਸ ਤਰ੍ਹਾਂ ਰਖਵਾਲੀ ਕਰ ਰਹੇ ਆ, ਇਹ ਵੀ ਇੱਕ ਬਹੁਤ ਵੱਡਾ ਸਵਾਲ ਜਿਹੜਾ ਆ ਸਰਕਾਰ ਦੇ ਸਾਹਮਣੇ ਖੜਾ ਆ। ਲੇਕਿਨ ਸਰਕਾਰ ਜਿਹੜੀ ਆ ਹਰ ਹਾਲਤ ਦੇ ਵਿੱਚ ਉਹਨਾਂ ਉੱਪਰ ਡੰਡੇ ਵਸਾ ਕੇ ਹੀ ਆਪਣੀ ਇਸ ਸਕੀਮ ਨੂੰ ਲਾਗੂ ਕਰਨਾ ਜਾਪਦੀ ਆ, ਜਿਸ ਤੋਂ ਸਰਕਾਰ ਨੂੰ ਗੁਰੇਜ਼ ਕਰਨਾ ਚਾਹੀਦਾ ਆ। ਪਤਾ ਨਹੀਂ ਸਰਕਾਰ ਇਸ ਜ਼ਬਰਦਸਤੀ ਵਾਲੇ ਜ਼ਬਰਦਸਤੀ ਵਾਲੀਆਂ ਲੀਹਾਂ ਉੱਪਰ ਕਿਉਂ ਚੱਲ ਰਹੀ ਆ? ਸਰਕਾਰ ਨੂੰ ਤਾਂ ਚਾਹੀਦਾ ਸੀ ਕਿ ਪਹਿਲਾਂ ਜ਼ਿਮੀਂਦਾਰਾਂ ਦੇ ਉੱਪਰ ਨਾਲ ਉਹਨਾਂ ਨੂੰ ਬਿਠਾ ਕੇ ਸਹਿਮਤੀ ਪੈਦਾ ਕੀਤੀ ਜਾਂਦੀ ਇਸ ਸਕੀਮ ਨੂੰ ਲਾਗੂ ਕਰਨ ਦੇ ਲਈ। ਜਦ ਸਹਿਮਤੀ ਪੈਦਾ ਹੋ ਜਾਂਦੀ ਤਾਂ ਫਿਰ ਇਸ ਸਕੀਮ ਨੂੰ ਲਾਗੂ ਕਰਨ ਦੇ ਲਈ ਸਾਰਾ ਪ੍ਰੋਗਰਾਮ ਜਿਹੜਾ ਉਹ ਉਲੀਕਿਆ ਜਾਂਦਾ। ਪਰ ਇੱਥੇ ਤਾਂ ਜ਼ੋਰ ਜ਼ਬਰਦਸਤੀ ਕਰਨ ਨੂੰ ਪਹਿਲਾਂ ਹੀ ਤਰਜੀਹ ਦਿੱਤੀ ਗਈ, ਜਿਸ ਦੇ ਦੂਰ ਰਸੀ ਜਿਹੜੇ ਆ ਉਹ ਸਿੱਟੇ ਨਿਕਲ ਸਕਦੇ ਆ, ਜਿਸ ਦਾ ਪੰਜਾਬ ਤੇ ਪੰਜਾਬੀਆਂ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ ਆ। ਔਰ ਅਸੀਂ ਬੇਨਤੀ ਕਰਾਂਗੇ ਕਿ ਸਰਕਾਰ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਇਸ ਹੋਣ ਵਾਲੇ ਸੰਭਾਵੀ ਨੁਕਸਾਨ ਤੋਂ ਬਚਣਾ ਚਾਹੀਦਾ ਆ ਔਰ ਆਪਸੀ ਰਲ ਮਿਲ ਕੇ ਇਹ ਇਸ ਨੁਕਸਾਨ ਦੀ ਮੈਂ ਹੋਣ ਵਾਲੇ ਨੁਕਸਾਨ ਤੋਂ ਬਚਣ ਲਈ ਹਰ ਹੀਲਾ ਵਸੀਲਾ ਜਿਹੜਾ ਉਹ ਕਰਨ ਤੋਂ ਗੁਰੇਜ਼ ਨਹੀਂ ਕਰਨਾ ਚਾਹੀਦਾ। ਸੋ ਇਹ ਗੱਲ ਜਿਹੜੀ ਆ ਸਾਰਿਆਂ ਨੂੰ ਸਮਝ ਲੈਣੀ ਚਾਹੀਦੀ ਆ ਕਿ ਜਿਸ ਤਰੀਕੇ ਦੇ ਨਾਲ ਅੱਜ ਸਰਕਾਰ ਪੂਰੇ ਜੋਸ਼ ਦੇ ਨਾਲ ਇਹ ਗੱਲ ਕਹਿ ਰਹੀ ਆ ਕਿ ਉਹ ਇਹ ਜ਼ਮੀਨ ਜਿਹੜੀ ਆ ਇਹ ਸਕੀਮ ਦੇ ਤਹਿਤ ਆ ਰਹੀ ਆ ਜਾਂ ਆਉਣ ਵਾਲੀ ਆ, ਉਹ ਹਰ ਹਾਲਤ ਦੇ ਵਿੱਚ ਇਹ ਜ਼ਮੀਨ ਲੈ ਕੇ ਰਹੇਗੀ। ਔਰ ਜੇਕਰ ਸਰਕਾਰ ਦਾ ਇਹੋ ਜਿਹਾ ਹੀ ਕਹਿਣਾ ਆ ਜਾਂ ਇਹੋ ਜਿਹਾ ਹੀ ਫੈਸਲਾ ਆ, ਤਾਂ ਇਸ ਫੈਸਲੇ ਵਿੱਚੋਂ ਕੋਈ ਇੱਕ ਤਬਾਹੀ ਦਾ ਮੰਜ਼ਰ ਹੀ ਨਿਕਲਣ ਵਾਲਾ ਨਿਕਲਦਾ ਹੋ ਸਕਦਾ ਆ। ਇਹਦੇ ਵਿੱਚੋਂ ਹੋਰ ਕੁਝ ਨਿਕਲਣ ਪਾਉਣ ਵਾਲੀ ਗੱਲ ਜਿਹੜੀ ਆ ਕੋਈ ਦਿਖਾਈ ਨਹੀਂ ਦੇ ਰਹੀ। ਇਹ ਇਸ ਗੱਲ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਵੀ ਔਰ ਪੰਜਾਬ ਸਰਕਾਰ ਨੂੰ ਵੀ ਜ਼ਰੂਰ ਇੱਕ ਵਾਰ ਸੋਚਣਾ ਬਣਦਾ ਆ, ਔਰ ਤਾਂ ਕਿ ਪੰਜਾਬ ਦੇ ਵਿੱਚ ਸ਼ਾਂਤਮਈ ਤਰੀਕੇ ਦੇ ਨਾਲ ਇਹ ਸਾਰਾ ਮਸਲਾ ਜਿਹੜਾ ਉਹ ਹੱਲ ਕੀਤਾ ਜਾਵੇ। ਅਗਲੀ ਗੱਲ ਦੇ ਉੱਤੇ ਜਿਹਦੇ ਉੱਤੇ ਆਪਾਂ ਵਿਚਾਰ ਕਰਨਾ ਆ, ਉਹ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਤੋਂ ਚੋਣਾਂ ਤੋਂ ਪਹਿਲਾਂ ਪੰਜਾਬ ਦੀਆਂ ਸਮੂਹ ਔਰਤਾਂ ਦੇ ਨਾਲ ਇਹ ਵਾਅਦਾ ਕੀਤਾ ਗਿਆ ਸੀ ਕਿ ਚੋਣਾਂ ਜਿੱਤਣ ਤੋਂ ਬਾਅਦ ਪੰਜਾਬ ਦੀਆਂ ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਏ ਦਾ ਜਿਹੜਾ ਇੱਕ ਪੈਨਸ਼ਨ ਕਹਿ ਲਓ ਜਾਂ ਉਹਨਾਂ ਦੀ ਸਹਾਇਤਾ ਕਹਿ ਲਓ ਜਾਂ ਕੁਛ ਵੀ ਇਹਦਾ ਨਾਂ ਤੁਸੀਂ ਦੇ ਸਕਦੇ ਆ, ਵੀ ਇੱਕ ਇੱਕ ਹਜ਼ਾਰ ਰੁਪਇਆ ਜਿਹੜਾ ਆ ਉਹ ਹਰ ਇੱਕ ਔਰਤ ਨੂੰ ਮਹੀਨੇ ਦੇ ਮਹੀਨੇ ਦਿੱਤਾ ਜਾਏਗਾ।
ਔਰ ਸਰਕਾਰ ਬਣ ਗਈ, ਹੋਂਦ ਵਿੱਚ ਆ ਗਈ ਸਰਕਾਰ। ਵੱਖ-ਵੱਖ ਸਮਿਆਂ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਦਾ ਵਾਅਦਾ ਯਾਦ ਕਰਵਾਇਆ ਗਿਆ, ਲੇਕਿਨ ਇਸ ਦੇ ਬਾਵਜੂਦ ਵੀ ਅਜੇ ਤੱਕ ਸਾਢੇ ਕੁ ਤਿੰਨ ਸਾਲ ਤਕਰੀਬਨ ਤਕਰੀਬਨ ਬੀਤ ਗਏ ਆ, ਅਜੇ ਤੱਕ ਵੀ ਉਹਨਾਂ ਔਰਤਾਂ ਦੇ ਖਾਤੇ ਵਿੱਚ ਕੋਈ ਵੀ ਪੈਸਾ ਨਹੀਂ ਪਹੁੰਚ ਸਕਿਆ। ਲੇਕਿਨ ਇਹਦੇ ਪਿੱਛੇ ਕਾਰਨ ਕੀ ਆ ਕੀ ਨਹੀਂ, ਸ਼ਾਇਦ ਇਸ ਇਸ ਗੱਲ ਦੇ ਬਾਰੇ ਤਾਂ ਪੰਜਾਬ ਸਰਕਾਰ ਹੀ ਚੰਗੀ ਤਰ੍ਹਾਂ ਦੱਸ ਸਕਦੀ ਆ। ਲੇਕਿਨ ਇਹ ਬੜੀ ਹੈਰਾਨਗੀ ਦੀ ਗੱਲ ਹੈ ਕਿ ਜਦ ਕਿ ਪੰਜਾਬ ਸਰਕਾਰ ਨਵੇਂ ਜਿਹੜੇ ਵਾਅਦੇ ਆ ਜਾਂ ਐਲਾਨ ਆ ਉਹ ਪੰਜਾਬ ਦੇ ਲੋਕਾਂ ਦੇ ਨਾਲ ਕਰ ਰਹੀ ਆ, ਉੱਥੇ ਪਿਛਲੇ ਜਿਹੜੇ ਵਾਅਦੇ ਆ ਅਜੇ ਵੀ ਜਿਉਂ ਦੇ ਤਿਉਂ ਉਸੇ ਤਰ੍ਹਾਂ ਹੀ ਪੈਂਡਿੰਗ ਹਨ। ਉਹਨਾਂ ਨੂੰ ਪੂਰਾ ਕਰਨ ਦੇ ਲਈ ਵੀ ਅਜੇ ਤੱਕ ਕੋਈ ਯਤਨ ਨਹੀਂ ਕੀਤੇ ਗਏ। ਸੋ ਇਹ ਵਾਅਦਾ ਜਿਹੜਾ ਔਰਤਾਂ ਦੇ ਨਾਲ ਕੀਤਾ ਗਿਆ ਸੀ ਉਹ ਵੀ ਅਜੇ ਉਂ ਦਾ ਉਂ ਬੈਠਾ ਹੈ, ਪਿਆ ਆ। ਇਸ ਤੋਂ ਇਲਾਵਾ ਪੰਜਾਬ ਸਰਕਾਰ ਨੇ ਜਦੋਂ ਮੀਡੀਆ ਦੇ ਲੋਕਾਂ ਨੇ ਬਾਰ-ਬਾਰ ਪੁੱਛਣਾ ਸ਼ੁਰੂ ਕੀਤਾ ਤਾਂ ਉਹਨਾਂ ਨੇ, ਮੁੱਖ ਮੰਤਰੀ ਸਾਹਿਬ ਨੇ ਇਹਦੇ ਵਿੱਚ ਇੱਕ ਹੋਰ ਵਾਧਾ ਕਰ ਦਿੱਤਾ। ਗੱਲੀਂ ਬਾਤੀਂ ਵਾਧਾ ਕਰਨਾ ਸੀ, ਹੋਰ ਇਹਦੇ ਵਿੱਚ ਭਾਵੇਂ ਚਾਰ ਸੌ ਹੋਰ ਵਾੜ ਦਿੰਦੇ, ਤਾਂ ਉਹਨਾਂ ਨੇ, ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਕਿ ਹੁਣ ਇੱਕ ਹਜ਼ਾਰ ਨਹੀਂ, ਹੁਣ ਗਿਆਰਾਂ ਸੌ ਰੁਪਇਆ ਸਮੂਹ ਔਰਤਾਂ ਨੂੰ, ਕੱਲੀ ਕੱਲੀ ਔਰਤ ਨੂੰ ਦਿਆ ਕਰਾਂਗੇ। ਸੋ ਔਰਤਾਂ ਨੂੰ ਇਸ ਮਾਮਲੇ ਵਿੱਚ ਥੋੜ੍ਹੀ ਜਿਹੀ ਹੋਰ ਇੰਤਜ਼ਾਰ ਕਰਨੀ ਚਾਹੀਦੀ ਆ। ਮੇਰੀ ਜਾਣਕਾਰੀ ਅਨੁਸਾਰ ਅਜੇ ਤੱਕ ਵੀ ਔਰਤਾਂ ਨੂੰ ਇਹ ਗਿਆਰਾਂ ਗਿਆਰਾਂ ਸੌ ਰੁਪਇਆ ਅਜੇ ਤੱਕ ਮਿਲਣਾ ਸ਼ੁਰੂ ਨਹੀਂ ਹੋਇਆ। ਹੁਣ ਦੇਖੋ ਇਹ ਪੈਸਾ ਜਿਹੜਾ ਇਹ ਕਦੋਂ ਤੱਕ ਮਿਲਣਾ ਜਿਹੜਾ ਉਹ ਸ਼ੁਰੂ ਹੋਏਗਾ, ਇਹ ਤਾਂ ਸਮਾਂ ਹੀ ਦੱਸੇਗਾ ਜਾਂ ਇਹ ਸਰਕਾਰ ਹੀ ਦੱਸੇਗੀ। ਵਾਅਦੇ ਕੰਮ ਨੂੰ ਤਾਂ ਭਾਵੇਂ ਕਿੰਨਾ ਵੀ ਅਸੀਂ ਕਰ ਸਕਦੇ ਹਾਂ, ਲੇਕਿਨ ਵਾਅਦਿਆਂ ਉੱਪਰ ਠੀਕ ਠੀਕ ਉਤਰਨਾ ਹਰ ਇੱਕ ਲੀਡਰ ਦਾ ਲੀਡਰ ਦੇ ਵੱਸ ਦਾ ਰੋਗ ਨਹੀਂ। ਅਗਲੀ ਗੱਲ ਅਸੀਂ ਮਾਨ ਸਾਹਿਬ ਨੂੰ ਪੁੱਛਣਾ ਜ਼ਰੂਰ ਸਮਝਦੇ ਹਾਂ ਕਿ ਕਿਸੇ ਖਾਸ ਨੀਤੀ ਦੇ ਤਹਿਤ ਉਹਨਾਂ ਨੇ ਪੰਜਾਬ ਦੇ ਕੁਝ ਸਕੂਲਾਂ ਕਾਲਜਾਂ ਦੇ ਪ੍ਰਿੰਸੀਪਲ ਸਾਹਿਬਾਨ ਨੂੰ ਉੱਚ ਟ੍ਰੇਨਿੰਗ ਦੇ ਲਈ ਸਿੰਗਾਪੁਰ ਵਗੈਰਾ ਜਾਂ ਮਲੇਸ਼ੀਆ ਆਦਿ ਦੇਸ਼ਾਂ ਵਿੱਚ ਭੇਜਿਆ ਸੀ। ਉਹਨਾਂ ਦੇ ਉੱਪਰ ਖਰਚਾ ਵੀ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਸੀ।
ਪਰ ਉਹਨਾਂ ਦੇ ਵਾਪਸ ਮੁੜਨ ਤੋਂ ਬਾਅਦ ਉਹਨਾਂ ਦਾ ਪੰਜਾਬ ਦੇ ਸਿੱਖਿਆ ਵਿਭਾਗ ਨੂੰ ਕੀ ਫਾਇਦਾ ਹੋਇਆ ਜਾਂ ਉਹਨਾਂ ਦੀ ਕਾਰਗੁਜ਼ਾਰੀ ਕੀ ਰਹੀ, ਉਹਦੇ ਬਾਰੇ ਪੰਜਾਬ ਦੇ ਲੋਕਾਂ ਨੂੰ ਜ਼ਰੂਰ ਦੱਸਿਆ ਜਾਵੇ। ਕਿਉਂਕਿ ਅਸੀਂ ਜਦੋਂ ਵੀ ਕਿਸੇ ਸਟਾਫ ਨੂੰ ਬਾਹਰ ਭੇਜਦੇ ਹਾਂ ਵੀ ਜਾਓ ਭਾਈ ਫਲਾਣੀ ਚੀਜ਼ ਸਿੱਖ ਕੇ ਆਓ ਔਰ ਆਣ ਕੇ ਤੁਸੀਂ ਆਪਣਾ ਤਜਰਬਾ ਜਿਹੜਾ ਆਪਣੇ ਵਿਭਾਗ ਦੇ ਲੋਕਾਂ ਨੂੰ ਵਧੀਆ ਬਣਾਉਣ ਲਈ ਜਾਂ ਆਪਣੇ ਵਿਦਿਆਰਥੀਆਂ ਦੇ ਜੀਵਨ ਪੱਧਰ ਤੇ ਸਿੱਖਿਆ ਦੇ ਪੱਧਰ ਨੂੰ ਉੱਚਾ ਚੁੱਕਣ ਦੇ ਲਈ ਯਤਨ ਕਰੋ, ਤਾਂ ਹੀ ਉਹਨਾਂ ਦਾ ਫਾਇਦਾ ਹੋ ਸਕਦਾ ਆ। ਜੇਕਰ ਤੁਸੀਂ ਆਪਣੇ ਤਜਰਬੇ ਦਾ ਫਾਇਦਾ ਆਪਣੇ ਵਿਦਿਆਰਥੀਆਂ ਦੇ ਉੱਪਰ ਲਾਗੂ ਨਾ ਕਰ ਸਕੇ, ਤਾਂ ਤੁਹਾਡਾ ਜਿਹੜਾ ਉੱਥੇ ਉਹਨਾਂ ਦੇਸ਼ਾਂ ਵਿੱਚ ਜਾਣਾ ਜਾਂ ਨਾ ਜਾਣਾ ਇੱਕ ਗੱਲ ਦੇ ਬਰਾਬਰ ਹੈ। ਸੋ ਉਹਨਾਂ ਦੇ ਤਜਰਬੇ ਬਾਰੇ ਜ਼ਰੂਰ ਪੰਜਾਬ ਦੇ ਲੋਕਾਂ ਨੂੰ ਦੱਸੋ ਕਿ ਉਹ ਕਿਹੜਾ ਕਿਹੜਾ ਤਜਰਬਾ ਉੱਥੋਂ ਹਾਸਲ ਕਰਕੇ ਆਏ ਹਨ ਜਾਂ ਕੇਵਲ ਤੇ ਕੇਵਲ ਉਹ ਸਿਰਫ ਸੈਰ ਸਪਾਟਾ ਕਰਕੇ ਹੀ ਵਾਪਸ ਉੱਥੋਂ ਆਏ ਹਨ। ਔਰ ਇਹ ਗੱਲ ਜਿਹੜੀ ਆ ਪੰਜਾਬ ਦੇ ਲੋਕਾਂ ਨੂੰ ਦੱਸਣੀ ਬਹੁਤ ਜ਼ਰੂਰੀ ਆ, ਕਿਉਂਕਿ ਪੰਜਾਬ ਦੇ ਲੋਕ ਇਸ ਸਾਰੇ ਵਰਤਾਰੇ ਬਾਰੇ ਭੰਬਲ ਭੂਸੇ ਵਿੱਚ ਪਏ ਹੋਏ ਹਨ। ਉਹਨਾਂ ਦੀ ਜਿਹੜੀ ਸ਼ੰਕਾ ਆ, ਉਹ ਵੀ ਇਹ ਜਲਦੀ ਤੋਂ ਜਲਦੀ ਦੂਰ ਹੋਣੀ ਚਾਹੀਦੀ ਆ। Thank you very much.